ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਭਤੀਜਿਆਂ ਨੂੰ, ਭਤੀਜੀਆਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਦੋਸਤਾਂ ਨੂੰ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਹੁਣ ਚੱਲਦੇ ਹਾਂ ਮੋਟਰ ਤੇ, ਮੋਟਰ ਤੇ ਜਾ ਕੇ ਤੁਹਾਨੂੰ ਫਿਰ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਖੇਤ ਦਿਖਾਉਣੇ ਆ।
ਤੇ ਆ ਚਾਹ ਧਰੀ ਵੀ ਆ, ਚਾਹ ਪੀ ਕੇ ਫਿਰ ਚੱਲਦੇ ਆ ਮੋਟਰ।
ਤੇ ਬਾਕੀ ਤੁਹਾਡੇ ਚਾਚੇ ਦੀ ਸਿਹਤ ਹੁਣ ਠੀਕ ਆ, ਫਰਕ ਆ ਪਹਿਲਾਂ ਨਾਲੋਂ ਬਹੁਤ, 100 ਦੇ ਵਿੱਚੋਂ 60% ਸਿਹਤ 'ਚ ਫਰਕ ਪੈ ਗਿਆ, ਠੀਕ ਆ। ਮਤਲਬ ਮੈਨੂੰ ਉਮੀਦ ਆ ਕਿ ਤੁਹਾਡੀਆਂ ਦੁਆਵਾਂ ਸਦਕੇ ਕੱਲ੍ਹ ਤੱਕ ਐਨ ਫਿੱਟ ਹੋ ਜਾਊਂਗਾ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ।
ਹਾਂਜੀ, ਆ ਮੋਟਰ ਤੇ ਨੂੰ ਜਾ ਰਹੇ ਹਾਂ ਯਾਰ, ਆ ਦੇਖੋ ਨਜ਼ਾਰਾ ਖੇਤਾਂ ਦਾ। ਤੇ ਬਾਕੀ ਮੋਟਰ ਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ।
ਮੈਂ ਕਿਹਾ ਚਲੋ ਅੱਜ ਐਤਵਾਰ ਆ, ਮੋਟਰ ਤੇ ਚੱਲਦੇ ਆ। ਮੋਟਰ ਤੇ ਆ ਕੇ ਯਾਰ ਅੱਧੇ ਦੁੱਖ ਟੁੱਟ ਜਾਂਦੇ ਨੇ, ਅੱਧੀ ਬਿਮਾਰੀ ਠੀਕ ਹੋ ਜਾਂਦੀ ਆ। ਬਾਕੀ ਕੋਈ ਗੱਲ ਨਹੀਂ, ਤੁਸੀਂ ਯਾਰ ਇਹ ਚਾਚੇ ਨੂੰ ਪਿਆਰ ਕਰਦੇ ਹੋ, ਹੁਣ ਠੀਕ ਆ ਮੈਂ, ਪਹਿਲਾਂ ਨਾਲੋਂ ਬਹੁਤ ਫਰਕ ਆ। ਬਸ ਬਾਬਾ ਸੁੱਖ ਰੱਖਿਆ, ਮੋਟਰ ਚੱਲ ਰਹੀ ਆ, ਇੱਕ ਦੋ ਦਿਨਾਂ ਤੱਕ ਤਬੀਅਤ ਬਿਲਕੁਲ ਠੀਕ ਹੋ ਜਾਣੀ ਆ। ਪਹਿਲਾਂ ਵਾਂਗੂ ਰੂਟੀਨ ਵਾਂਗੂ ਤੁਹਾਨੂੰ ਮਿਲੂੰਗਾ, ਵੀਡੀਓ ਪਾਵਾਂਗੇ, ਗੇੜੀਆਂ ਲਾਵਾਂਗੇ, ਸਭ ਕੁਝ ਕਰਾਂਗੇ ਤੇ ਤੁਹਾਡੇ ਫੋਨ ਵੀ ਚੱਕੂੰਗਾ। ਤੇ ਇੱਕ ਗੱਲ ਹੋਰ ਭਤੀਜਿਓ, ਜਿਹੜਾ ਬੁੱਧਵਾਰ ਆਊਗਾ, ਹੁਣ ਮੈਂ ਆਪਦੀ ਜ਼ਿੰਦਗੀ ਦਾ ਜਿਵੇਂ ਪੋਡਕਾਸਟ ਕਰਦੇ ਹਾਂ ਆਪਾਂ ਕਿਸੇ ਚੈਨਲ ਵਾਲੇ ਨਾਲ, ਪਾਰਟ 1 ਮੈਂ ਬੁੱਧਵਾਰ ਨੂੰ ਪਾਊਂਗਾ ਕਿ ਤੁਹਾਨੂੰ ਆਪਦੀ ਜ਼ਿੰਦਗੀ ਦੇ ਕਿੱਸੇ ਦੱਸੂੰਗਾ ਕਿ ਕਿਵੇਂ ਬਚਪਨ ਬੀਤਿਆ, ਕੀ ਕੁਛ ਗਲਤ ਕਰਿਆ, ਸਾਤੋਂ ਗਲਤੀਆਂ ਹੋਈਆਂ, ਤੇ ਉਹਦੇ ਵਿੱਚ ਤੁਹਾਡੇ ਲਈ ਯੂਥ ਲਈ ਮੈਸੇਜ ਵੀ ਹੋਊਗਾ ਯਾਰ, ਠੀਕ ਹੈ ਨਾ।
ਤੇ ਆਹ ਮੋਟਰ ਚੱਲ ਰਹੀ ਆ, ਐਨ ਵਧੀਆ ਮੌਸਮ ਹੋਇਆ ਪਿਆ ਏ। ਹੁਣ ਚੱਲਦੇ ਆਂ ਜੀ ਪਿੰਡ ਨੂੰ, ਘਰ ਨੂੰ ਚੱਲਦੇ ਆਂ, ਜਾ ਕੇ ਤਿਆਰ ਹੁੰਦੇ ਆਂ ਨਾ। ਬੰਬੀ ਚੱਲ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਹੁਣ ਆਪਾਂ ਚੱਲਦੇ ਆਂ ਸ਼ਹਿਰ ਨੂੰ, ਇੱਕ ਰਿਸ਼ਤੇਦਾਰੀ 'ਚ ਮਰਗਤ ਜੀ ਹੋ ਗਈ, ਉੱਥੇ ਜਾਣਾ ਹੈ। ਉਹਦੇ ਬਾਅਦ ਚੋਂ ਫਿਰ ਤੁਹਾਨੂੰ ਰਸਤੇ 'ਚ ਦਿਖਾਉਣੇ ਆ, ਜੁੜੇ ਰਹੋ। ਤੇ ਚਾਚੇ ਦੀ ਡਰੈਸਿੰਗ ਤੇ ਪੱਗ ਕਹੀ ਜੀ ਲੱਗੀ, ਜਰੂਰ ਦੱਸਿਓ ਕਮੈਂਟ ਕਰਕੇ।
ਹਾਂਜੀ, ਗੱਡੀ ਸਟਾਰਟ ਕਰ ਲਈ, ਮੈਂ ਕਿਹਾ ਠੰਡੀ ਹੋ ਜਾਵੇ, ਚੱਲਦੇ ਆਂ ਹੁਣ, ਜੁੜੇ ਰਹੋ ਨਾਲ। ਹਾਂਜੀ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ ਨੂੰ।
ਹਾਂਜੀ, ਕਿਵੇਂ ਨੇ ਮਿੱਤਰ ਪਿਆਰੇ? ਆ ਡੀਜ਼ਲ ਪਵਾ ਰਹੇ ਹਾਂ ਰਸਤੇ 'ਚ, ਫਿਰ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਨੂੰ, ਦਿਖਾਉਣੇ ਆ ਤੁਹਾਨੂੰ ਫਿਰ ਗਾਹਾਂ ਜਾ ਕੇ। ਹੋਰ ਠੀਕ ਹੋ ਚੋਬਰੋ, ਚੜ੍ਹਦੀ ਕਲਾ ਚੋਂ? ਹਾਂਜੀ, ਤੇਲ ਪਵਾ ਲਿਆ, ਹੁਣ ਚੱਲਦੇ ਹਾਂ ਗਾਹਾਂ ਨੂੰ,
ਤੇ ਜੁੜੇ ਰਹੋ। ਹਾਂਜੀ, ਜਾ ਰਹੇ ਹੈਗੇ ਆ ਰਿਸ਼ਤੇਦਾਰੀ 'ਚ ਜਿੱਥੇ ਭੋਗ ਆ। ਮੌਸਮ ਦੇਖੋ ਕਿੰਨਾ ਵਧੀਆ।
ਹਾਂਜੀ, ਡੱਡਿਆਣੇ ਆਏ ਪਏ ਤੀ, ਜਿਹੜਾ ਤੁਹਾਨੂੰ ਦੱਸਿਆ ਸੀ ਰਿਸ਼ਤੇਦਾਰੀ 'ਚ ਮਰਗਤ ਜੀ ਹੋ ਗਈ ਸੀ। ਹੁਣ ਫਿਰ ਇੱਥੇ ਬਹਿ ਕੇ 5-10 ਮਿੰਟ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਨੂੰ।
ਹਾਂਜੀ, ਆ ਗੱਡੀ ਚੋਂ ਲਿਫਾਫਾ ਜਿਹਾ ਕੱਢਣ ਆਇਆ ਸੀ।
ਹਾਂਜੀ, ਗੁਰਦੁਆਰਾ ਸਾਹਿਬ ਆ ਗਿਆ। ਹਾਂਜੀ, ਮੱਥਾ ਟੇਕਦੇ ਆਂ ਜੀ ਹੁਣ ਗੁਰਦੁਆਰਾ ਸਾਹਿਬ, ਚੱਲਦੇ ਆਂ ਅੰਦਰ।
ਹਾਂਜੀ, ਮੱਥਾ ਲਿਆ ਟੇਕ, ਹੁਣ ਚੱਲਦੇ ਆਂ।
ਹਾਂਜੀ, ਸਰਹੰਦ ਆਇਆ ਸੀ ਯਾਰ, ਫੇਰ ਮੈਂ ਦੀਪ ਨੂੰ ਕਿਹਾ ਵਿਚਾਰੇ ਨੂੰ, ਮੈਂ ਕਿਹਾ ਦੀਪ ਇਹਨੂੰ ਕਰ ਠੀਕ ਇੰਸਟਾਗ੍ਰਾਮ ਵਾਲੇ ਸਿਸਟਮ ਨੂੰ। ਉਹਨੇ ਮੇਲਾਂ ਮੂਲਾਂ ਪਾਈਆਂ ਨੇ, ਉਹਨੇ ਸੈੱਟ ਕਰਿਆ ਵਿਚਾਰੇ ਨੇ। ਹੁਣ ਦੇਖਦੇ ਆਂ ਕਿ ਕੱਲ੍ਹ ਤੱਕ ਸੈੱਟ ਹੁੰਦਾ, ਕਦ ਤੱਕ ਹੁੰਦਾ।
ਹਾਂਜੀ, ਹੁਣ KFC ਜਾ ਰਹੇ ਹਾਂ ਵਾਪਸੀ ਤੇ ਟਿੰਮੀ ਟੌਮ ਉਹਨਾਂ ਵਾਸਤੇ ਲੈ ਲਈਏ ਚਿਕਨ। ਹਾਂਜੀ, ਆ ਗਏ KFC, ਨਾਲੇ ਬਰਗਰ ਬੁਰਗਰ ਲੈ ਲਈਏ। ਹਾਂਜੀ, ਪਹੁੰਚ ਗਏ ਇੱਥੇ।
ਆਪਣਾ KFC ਲੈ ਕੇ ਫਿਰ ਚੱਲਦੇ ਆਂ ਪਿੰਡ ਨੂੰ। ਹਾਂਜੀ, ਹੁਣ ਖਾਣ ਪੀਣ ਨੂੰ ਲੈ ਲਈਏ ਟਿੰਮੀ ਉਹਨਾਂ ਵਾਸਤੇ, ਫਿਰ ਚੱਲਦੇ ਆਂ ਪਿੰਡ ਨੂੰ। ਮੌਸਮ ਬੜਾ ਵਧੀਆ ਹੋਇਆ। ਹਾਂਜੀ ਮਿੱਤਰ ਪਿਆਰਿਓ, ਲੈ ਲਿਆ ਆਪਾਂ ਆਪਦਾ ਖਾਣ ਵਾਲਾ ਸਮਾਨ, ਬਾਕੀ ਤੁਸੀਂ ਸੁਣਾਓ। ਤੇ ਚੱਲਦੇ ਆਂ ਪਿੰਡ ਨੂੰ, ਹੁਣ ਪਿੰਡ ਜਾ ਕੇ ਦਿਖਾਉਣੇ ਆ ਤੁਹਾਨੂੰ ਫਿਰ, ਠੀਕ ਆ, ਜੁੜੇ ਰਹੋ। ਲੈ ਲਿਆ ਟਿੰਮੀ ਉਹਨਾਂ ਦਾ ਸਮਾਨ ਆਪਾਂ ਖਾਣ ਪੀਣ ਵਾਲਾ, ਤੇ ਹੁਣ ਚੱਲਦੇ ਆਂ ਜੀ ਘਰ ਨੂੰ। ਮੌਸਮ ਬਹੁਤ ਵਧੀਆ, ਐਨ ਸਾਫ਼-ਸਾਫ਼ ਦਿਖ ਰਿਹਾ ਹੈਗਾ ਏ, ਠੀਕ ਆ ਨਾ। ਚੱਲਦੇ ਆਂ ਜੀ ਪਿੰਡ ਨੂੰ, ਫਿਰ ਜਾ ਕੇ ਵਲੌਗ ਕਰਦੇ ਆਂ ਐਡਿਟ, ਪਾਉਣੇ ਆ ਫਿਰ। ਤੇ ਆਹ ਦੇਖ ਲਓ ਮਾਹੌਲ।
ਸਤਿ ਸ਼੍ਰੀ ਅਕਾਲ ਜੀ ਭਤੀਜਿਓ, ਆ ਗਏ। ਅੱਜ ਦੇ ਵਲੌਗਿੰਗ ਦੀ ਕਰਨ ਲੱਗਿਆ ਐਂਡ, ਤੇ ਹੁਣੇ ਆਏ ਆ ਘਰੇ। ਤੇ ਵਲੌਗ ਦਾ ਇੰਜੋਏ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰਿਆ ਕਰੋ। ਲਵ ਭਤੀਜਿਓ, ਰੂਟਾਵੀਟਰ ਆ ਗੁੱਠਾ ਕਿੱਦਾਂ ਖੜਿਆ ਉੱਪਰ, ਪਰਾਂ ਕਰ ਲਾ ਗੁੱਠਾ।
ਐ ਨਹੀਂ।
ਰੂਟਾਵੀਟਰ ਪਾਉਣ ਚੱਲਿਆ ਹੈਗਾ। ਹਾਂਜੀ, ਜਾ ਰਹੇ ਆ ਮੋਟਰ ਤੇ ਰੂਟਾਵੀਟਰ ਪਾਉਣ, ਪੱਠੇ ਬੀਜਾਂਗੇ ਸਵੇਰੇ ਫਿਰ। ਆ ਠੀਕ ਆ, ਰੂਟਾਵੀਟਰ ਪਾਉਣ ਆਏ ਸੀ, ਸਵੇਰੇ ਪੱਠੇ ਬੀਜਾਂਗੇ ਮੋਟਰ ਤੇ। ਹਾਂਜੀ, ਆ ਰੂਟਾਵੀਟਰ ਆਪਾਂ ਪਾ ਲਿਆਂਦਾ, ਹੁਣ ਸਵੇਰੇ ਤੜਕੇ ਸਾਜਰੇ ਉੱਠ ਕੇ ਪੱਠੇ ਬੀਜ ਆਵਾਂਗੇ। ਚਲੋ ਠੀਕ ਆ ਜੀ, ਅੱਜ ਦੇ ਵਲੌਗ ਦੀ ਕਰਨ ਲੱਗੇ ਆ ਐਂਡਿੰਗ, ਠੀਕ ਆ ਨਾ। ਪਹਿਲਾਂ ਵੀ ਕਹਤਾ ਸੀ, ਤੁਸੀਂ ਕਹੋਗੇ ਚਾਚਾ ਬਾਰ-ਬਾਰ ਕਹੀ ਜਾਂਦਾ ਏ, ਉਦੋਂ ਪਤਾ ਨਹੀਂ ਸੀ ਕਿ ਮੋਟਰ ਤੇ ਜਾਣਾ ਏ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ, ਤੁਹਾਨੂੰ ਦਿਖਾ ਦਾਂਗੇ।